ਮੇਰਾ ਨਾਮ ਸਰਲਾ ਹੈ। ਮੈਂ ਇੱਕ ਪ੍ਰਾਈਵੇਟ ਕਲੀਨਿਕ ਵਿੱਚ ਨਰਸ ਵਜੋਂ ਕੰਮ ਕਰਦੀ ਸੀ। ਖੈਰ, ਮੇਰੀ ਮਾਂ ਪੇਸ਼ੇ ਤੋਂ ਇੱਕ ਦਾਈ ਸੀ ਅਤੇ ਮੈਂ ਵੀ ਲੰਬੇ ਸਮੇਂ ਤੱਕ ਆਪਣੀ ਮਾਂ ਨਾਲ ਦਾਈ ਵਜੋਂ ਕੰਮ ਕੀਤਾ ਸੀ, ਪਰ ਘਰ ਦੇ ਮਾੜੇ ਹਾਲਾਤਾਂ ਕਾਰਨ ਮੈਂ ਨਰਸ ਦੀ ਨੌਕਰੀ ਕਰ ਲਈ। ਅੱਜ ਮੈਂ ਕਲੀਨਿਕ ਵਿੱਚ ਇੱਕ ਔਰਤ ਨੂੰ ਇੰਜੈਕਸ਼ਨ ਦੇ ਰਹੀ ਸੀ, ਜਦੋਂ ਦੋ ਔਰਤਾਂ ਹਸਪਤਾਲ ਵਿੱਚ ਦਾਖਲ ਹੋਈਆਂ। ਉਹਨਾਂ ਵਿੱਚੋਂ ਇੱਕ ਔਰਤ ਗਰਭਵਤੀ ਸੀ, ਦੂਜੀ ਔਰਤ ਇੱਕ ਬਜ਼ੁਰਗ ਸੀ ਜੋ ਉਸ ਔਰਤ ਦੇ ਨਾਲ ਆਈ ਸੀ। ਮੈਂ ਉਹਨਾਂ ਨੂੰ ਦੇਖ ਕੇ ਖੜ੍ਹੀ ਹੋ ਗਈ, ਕਿਉਂਕਿ ਉਸ ਬੁੱਢੀ ਔਰਤ ਨੂੰ ਮੈਂ ਜਾਣਦੀ ਸੀ। ਕੁਝ ਸਮਾਂ ਪਹਿਲਾਂ ਉਹ ਬੁੱਢੀ ਔਰਤ ਮੇਰੇ ਗੁਆਂਢ ਵਿੱਚ ਮੇਰੀ ਸਹੇਲੀ ਹੁੰਦੀ ਸੀ। ਫਿਰ ਕੁਝ ਸਮੇਂ ਬਾਅਦ ਉਹ ਲੋਕ ਕਿਸੇ ਹੋਰ ਥਾਂ 'ਤੇ ਚਲੇ ਗਏ। ਇਹ ਬਜ਼ੁਰਗ ਔਰਤ ਵਿਧਵਾ ਸੀ। ਉਸ ਨੇ ਬੜੀ ਮੁਸ਼ਕਲ ਨਾਲ ਆਪਣੇ ਪੁੱਤਰ ਨੂੰ ਪਾਲਿਆ ਅਤੇ ਚੰਗੀ ਤਰ੍ਹਾਂ ਪੜ੍ਹਾਇਆ, ਪਰ ਅੱਜ ਜਦੋਂ ਉਹ ਇੱਕ ਮਾਡਰਨ ਕੁੜੀ ਨਾਲ ਕਲੀਨਿਕ ਵਿੱਚ ਦਾਖਲ ਹੋਈ ਤਾਂ ਮੈਂ ਉਸ ਨੂੰ ਦੇਖ ਕੇ ਹੈਰਾਨ ਰਹਿ ਗਈ, ਕਿਉਂਕਿ ਜੋ ਕੁੜੀ ਮੇਰੀ ਸਹੇਲੀ ਨਾਲ ਆਈ ਸੀ ਉਹ ਬਹੁਤ ਮਾਡਰਨ ਕਿਸਮ ਦੀ ਸੀ। ਉਸ ਨੇ ਵੀ ਮੈਨੂੰ ਦੇਖ ਕੇ ਖੁਸ਼ੀ ਪ੍ਰਗਟਾਈ। ਕੁੜੀ ਨੇ ਬੜੇ ਨਫ਼ਰਤ ਭਰੇ ਲਹਿਜੇ ਵਿੱਚ ਪੁੱਛਿਆ, ਤੇਰੀ ਡਾਕਟਰ ਕਿੱਥੇ ਹੈ? ਤੂੰ ਤਾਂ ਦੇਖਣ ਤੋਂ ਹੀ ਕੰਮ ਵਾਲੀ ਲੱਗਦੀ ਹੈ। ਉਸ ਕੁੜੀ ਨੇ ਆਉਂਦਿਆਂ ਹੀ ਮੇਰੀ ਬੇਇੱਜ਼ਤੀ ਕੀਤੀ, ਪਰ ਮੈਂ ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਉਸ ਕੁੜੀ ਦੇ ਮੂੰਹ ਲੱਗਣ ਦਾ ਕੋਈ ਫਾਇਦਾ ਨਹੀਂ ਸੀ, ਉਲਟਾ ਮੇਰੀ ਨੌਕਰੀ 'ਤੇ ਗੱਲ ਆ ਸਕਦੀ ਸੀ। ਤਾਂ ਮੈਂ ਉਸ ਨੂੰ ਆਰਾਮ ਨਾਲ ਜਵਾਬ ਦਿੱਤਾ ਕਿ ਡਾਕਟਰ ਆਪਣੇ ਕਮਰੇ ਵਿੱਚ ਹਨ, ਤੁਸੀਂ ਕੁਝ ਸਮੇਂ ਬਾਅਦ ਉਹਨਾਂ ਕੋਲ ਜਾ ਸਕਦੇ ਹੋ। ਉਸ ਨੇ ਮੇਰੀ ਗੱਲ 'ਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਕੁਝ ਸਮੇਂ ਬਾਅਦ ਡਾਕਟਰ ਨੇ ਲੜਕੀ ਨੂੰ ਅੰਦਰ ਬੁਲਾਇਆ ਅਤੇ ਉਸ ਦੀ ਸੱਸ ਜਾਣੀ ਮੇਰੀ ਸਹੇਲੀ ਵੀ ਅੰਦਰ ਜਾਣ ਲੱਗੀ। ਮੈਂ ਤਾਂ ਪਹਿਲਾਂ ਹੀ ਅੰਦਾਜ਼ਾ ਲਗਾ ਲਿਆ ਸੀ ਕਿ ਇਹ ਮਾਡਰਨ ਕੁੜੀ ਉਸ ਔਰਤ ਦੀ ਨੂੰਹ ਹੈ, ਪਰ ਜਿਵੇਂ ਹੀ ਉਹ ਆਪਣੀ ਨੂੰਹ ਨਾਲ ਅੰਦਰ ਜਾਣ ਲੱਗੀ ਤਾਂ ਕੁੜੀ ਨੇ ਬਹੁਤ ਗੁੱਸੇ ਨਾਲ ਆਪਣੀ ਸੱਸ ਨੂੰ ਪਿੱਛੇ ਧੱਕ ਦਿੱਤਾ ਅਤੇ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ ਮੇਰੇ ਨਾਲ ਅੰਦਰ ਜਾਣ ਦੀ? ਤੂੰ ਡਾਕਟਰ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਵਾਵੇਂਗੀ? ਆਪਣੇ ਬਦਸੂਰਤ ਚਿਹਰੇ ਨਾਲ ਬਾਹਰ ਹੀ ਬੈਠੋ। ਉਸ ਕੁੜੀ ਨੇ ਮੋੜ ਕੇ ਮੈਨੂੰ ਕਿਹਾ, ਇਹ ਮੇਰੀ ਨੌਕਰਾਣੀ ਹੈ, ਇਸ ਨੂੰ ਆਪਣੇ ਕੋਲ ਬਿਠਾਓ। ਮੈਂ ਹੈਰਾਨੀ ਨਾਲ ਉਸ ਕੁੜੀ ਦੇ ਚਿਹਰੇ ਵੱਲ ਦੇਖਣ ਲੱਗੀ। ਉਹ ਮੇਰੇ ਸਾਹਮਣੇ ਆਪਣੀ ਸੱਸ ਨੂੰ ਨੌਕਰਾਣੀ ਕਹਿ ਰਹੀ ਸੀ, ਭਾਵੇਂ ਮੈਨੂੰ 100% ਯਕੀਨ ਸੀ ਕਿ ਉਹ ਉਸ ਦੀ ਸੱਸ ਹੈ। ਉਸ ਦੇ ਜਾਣ ਤੋਂ ਬਾਅਦ ਮੈਂ ਆਪਣੀ ਸਹੇਲੀ ਸੰਗੀਤਾ ਨੂੰ ਪੁੱਛਿਆ ਕਿ ਉਹ ਤੁਹਾਡੀ ਨੂੰਹ ਹੈ ਜਾਂ ਤੁਸੀਂ ਸੱਚਮੁੱਚ ਉਸ ਦੀ ਨੌਕਰਾਣੀ ਹੋ? ਜਿੱਥੋਂ ਤੱਕ ਮੈਨੂੰ ਲੱਗਦਾ ਹੈ ਉਹ ਤੁਹਾਡੀ ਨੂੰਹ ਹੈ। ਮੇਰੀ ਗੱਲ ਸੁਣ ਕੇ ਸੰਗੀਤਾ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਉਹ ਮੈਨੂੰ ਕਹਿਣ ਲੱਗੀ, ਸਰਲਾ, ਤੈਨੂੰ ਲੱਗਦਾ ਹੈ ਕਿ ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਾਂਗੀ? ਮੈਂ ਇੱਕ ਚੰਗੇ ਪਰਿਵਾਰ ਨਾਲ ਸੰਬੰਧਿਤ ਸੀ, ਬਸ ਗਰੀਬੀ ਨੇ ਮੈਨੂੰ ਹਾਲਾਤਾਂ ਦੀ ਚੱਕੀ ਵਿੱਚ ਪੀਸਣ ਲਈ ਮਜਬੂਰ ਕਰ ਦਿੱਤਾ। ਜੋ ਮੇਰੇ ਪਤੀ ਨੇ ਛੱਡਿਆ ਸੀ ਉਸ ਵਿੱਚ ਹੀ ਮੈਂ ਆਪਣਾ ਗੁਜ਼ਾਰਾ ਕੀਤਾ ਤੇ ਆਪਣੇ ਪੁੱਤਰ ਨੂੰ ਪਾਲਿਆ ਅਤੇ ਪੜ੍ਹਾਇਆ। ਇਹ ਕੁੜੀ ਜੋ ਹੁਣੇ ਅੰਦਰ ਗਈ ਹੈ ਉਹ ਮੇਰੀ ਨੂੰਹ ਹੈ, ਪਰ ਮੇਰੀ ਕਿਸਮਤ ਇੰਨੀ ਮਾੜੀ ਹੈ ਕਿ ਮੈਨੂੰ ਅਨਪੜ੍ਹ ਤੇ ਗਵਾਰ ਦੱਸਦੀ ਹੈ। ਉਹ ਮੈਨੂੰ ਆਪਣੇ ਜਾਣ ਪਛਾਣ ਵਾਲਿਆਂ ਨਾਲ ਆਪਣੀ ਨੌਕਰਾਣੀ ਵਜੋਂ ਜਾਣੂ ਕਰਵਾਉਂਦੀ ਹੈ। ਉਹ ਕਿਸੇ ਨੂੰ ਇਹ ਨਹੀਂ ਦੱਸਦੀ ਕਿ ਮੈਂ ਉਸਦੀ ਸੱਸ ਹਾਂ। ਉਹ ਸੋਚਦੀ ਹੈ ਕਿ ਅਜਿਹਾ ਕਰਨ ਨਾਲ ਉਸਦੀ ਇੱਜ਼ਤ ਘਟਦੀ ਹੈ, ਕਿਉਂਕਿ ਮੈਂ ਉਸ ਦੀ ਤਰ੍ਹਾਂ ਮਾਡਰਨ ਕੱਪੜੇ ਨਹੀਂ ਪਾਉਂਦੀ ਤੇ ਬਿਊਟੀ ਪਾਰਲਰ ਨਹੀਂ ਜਾਂਦੀ। ਆਖਰ ਮਨੁੱਖ ਨੂੰ ਆਪਣੇ ਧਰਮ ਦੇ ਨਾਲ-ਨਾਲ ਦੁਨੀਆ ਦਾ ਖਿਆਲ ਵੀ ਰੱਖਣਾ ਪੈਂਦਾ ਹੈ। ਇਸ ਦੁੱਖ ਵਿੱਚ ਵੀ ਮੈਂ ਆਪਣੇ ਰੱਬ ਦਾ ਜਾਪ ਕਰਦੀ ਹਾਂ, ਉਸ ਨੂੰ ਦਿਨ ਰਾਤ ਯਾਦ ਕਰਦੀ ਹਾਂ।
ਅਤੇ ਉਹ ਚਾਹੁੰਦੀ ਹੈ ਕਿ ਮੈਂ ਵੀ ਉਸੇ ਤਰ੍ਹਾਂ ਮਾਡਰਨ ਬਣ ਜਾਵਾਂ, ਮੈਂ ਵੀ ਹਰ ਰੋਜ਼ ਬਿਊਟੀ ਪਾਰਲਰ ਜਾਵਾਂ ਅਤੇ ਤਿਆਰ ਹੋ ਕੇ ਰਹਾਂ। ਪਰ ਮੈਂ ਅਜਿਹਾ ਨਹੀਂ ਕਰ ਸਕਦੀ। ਹੁਣ ਮੇਰੀ ਉਮਰ ਅਜਿਹਾ ਕਰਨ ਦੀ ਨਹੀਂ ਹੈ ਕਿ ਮੈਂ ਫੈਸ਼ਨੇਬਲ ਕੱਪੜੇ ਪਾਵਾਂ ਤੇ ਨਾ ਹੀ ਮੈਨੂੰ ਅੰਗਰੇਜ਼ੀ ਬੋਲਣੀ ਆਉਂਦੀ ਹੈ। ਅਤੇ ਇਸ ਤੋਂ ਇਲਾਵਾ ਉਹ ਮੇਰੇ ਚਿਹਰੇ ਦੇ ਵਾਲਾਂ ਤੋਂ ਵੀ ਨਫ਼ਰਤ ਕਰਦੀ ਹੈ। ਸਰਲਾ, ਤੁਸੀਂ ਤਾਂ ਜਾਣਦੇ ਹੋ ਕਿ ਮੈਂ ਆਪਣੇ ਚਿਹਰੇ ਦੇ ਵਾਲਾਂ ਦਾ ਕਿੰਨਾ ਇਲਾਜ ਕਰਵਾਇਆ ਸੀ, ਪਰ ਡਾਕਟਰ ਨੇ ਕਿਹਾ ਸੀ ਕਿ ਇਹ ਵਾਲ ਤੁਹਾਡੇ ਹਾਰਮੋਨ ਕਾਰਨ ਚਿਹਰੇ 'ਤੇ ਉੱਗ ਗਏ ਹਨ। ਮੇਰੇ ਹਾਰਮੋਨਸ ਇਸ ਤਰ੍ਹਾਂ ਦੇ ਹਨ। ਡਾਕਟਰ ਨੇ ਇਹ ਵੀ ਕਿਹਾ ਸੀ ਕਿ ਮੈਂ ਸ਼ੇਵ ਕਰਾਂਗੀ ਤਾਂ ਹੋਰ ਵੀ ਵੱਧ ਆਉਣਗੇ। ਇਸੇ ਲਈ ਮੈਂ ਇਹਨਾਂ ਨੂੰ ਇਸ ਤਰ੍ਹਾਂ ਛੱਡ ਦਿੱਤਾ ਹੈ। ਇਹਨਾਂ ਵਾਲਾਂ ਕਰਕੇ ਹੀ ਉਹ ਮੇਰੇ ਤੋਂ ਨਫ਼ਰਤ ਕਰਦੀ ਹੈ। ਇਸ ਤੋਂ ਇਲਾਵਾ ਉਹ ਮੇਰੀ ਛੋਟੀ ਨੱਕ ਨੂੰ ਵੀ ਨਿਸ਼ਾਨਾ ਬਣਾਉਂਦੀ ਹੈ। ਉਹ ਕਹਿੰਦੀ ਹੈ ਕਿ ਤੁਸੀਂ ਬਹੁਤ ਬਦਸੂਰਤ ਲੱਗਦੇ ਹੋ, ਮੇਰੀਆਂ ਸਹੇਲੀਆਂ ਦੇ ਸਾਹਮਣੇ ਆਪਣੇ ਛੋਟੇ ਨੱਕ ਅਤੇ ਚਿਹਰੇ 'ਤੇ ਵਾਲ ਲੈ ਕੇ ਨਾ ਆਇਆ ਕਰੋ। ਇਸੇ ਲਈ ਜਦੋਂ ਵੀ ਮੇਰੀ ਨੂੰਹ ਮੈਨੂੰ ਕਿਤੇ ਲੈ ਕੇ ਜਾਂਦੀ ਹੈ ਤਾਂ ਉਹ ਲੋਕਾਂ ਨੂੰ ਸਿਰਫ ਇਹੀ ਕਹਿੰਦੀ ਹੈ ਕਿ ਉਹ ਮੇਰੀ ਨੌਕਰਾਣੀ ਹੈ। ਮੈਨੂੰ ਆਪਣੀ ਨੂੰਹ ਦੀ ਗੱਲ ਸੁਣ ਕੇ ਬਹੁਤ ਦੁੱਖ ਹੁੰਦਾ ਹੈ, ਪਰ ਮੈਂ ਕੀ ਕਰਾਂ? ਜੇ ਮੈਂ ਆਪਣੇ ਬੇਟੇ ਦੀ ਪਰਵਾਹ ਨਾ ਕਰਦੀ ਹੁੰਦੀ ਤਾਂ ਮੇਰੇ 'ਤੇ ਵਿਸ਼ਵਾਸ ਕਰੋ, ਮੈਂ ਉਸ ਨੂੰ ਇੱਕ ਦਿਨ ਵੀ ਬਰਦਾਸ਼ਤ ਨਾ ਕਰਦੀ। ਮੇਰਾ ਵੀ ਦਿਲ ਨਹੀਂ ਮੰਨਦਾ ਕਿ ਮੈਂ ਇਸ ਕੁੜੀ ਨਾਲ ਰਹਾਂ ਜੋ ਮੈਨੂੰ ਨੌਕਰਾਣੀ ਕਹਿੰਦੀ ਹੈ। ਸੱਸ ਮਾਂ ਦੇ ਬਰਾਬਰ ਹੁੰਦੀ ਹੈ। ਮੈਂ ਸੰਗੀਤਾ ਨੂੰ ਸਮਝਾਇਆ ਕਿ ਉਹ ਚਿੰਤਾ ਨਾ ਕਰੇ, ਚਿੰਤਾ ਕਰਨ ਨਾਲ ਸਮੱਸਿਆ ਹੱਲ ਨਹੀਂ ਹੁੰਦੀ। ਤੁਸੀਂ ਹੌਲੀ-ਹੌਲੀ ਆਪਣੀ ਨੂੰਹ ਨੂੰ ਸਮਝਾਓ ਕਿ ਸੱਸ ਦੀ ਇੱਜ਼ਤ ਕੀ ਹੁੰਦੀ ਹੈ, ਸ਼ਾਇਦ ਉਹ ਸਮਝ ਜਾਵੇ। ਸੰਗੀਤਾ ਨੇ ਕਿਹਾ, ਮੈਂ ਕੀ ਸਮਝਾਵਾਂ ਜਦੋਂ ਮੇਰੇ ਪੁੱਤਰ ਨੇ ਆਪ ਹੀ ਮੇਰੀ ਗੱਲ ਨਹੀਂ ਸੁਣੀ। ਉਹ ਉਸ ਨੂੰ ਪਿਆਰ ਕਰਦਾ ਸੀ ਅਤੇ ਵਿਆਹ ਕਰਵਾ ਲਿਆ। ਹੁਣ ਉਹ ਆਪਣੀ ਪਤਨੀ ਦਾ ਗੁਲਾਮ ਹੈ। ਇਸ ਵਿੱਚ ਮੇਰਾ ਕੀ ਕਸੂਰ ਹੈ? ਮੈਂ ਜੋ ਵੀ ਕੋਸ਼ਿਸ਼ ਕਰਾਂਗੀ ਉਹ ਵਿਅਰਥ ਜਾਵੇਗੀ। ਮੈਂ ਵੀ ਉਸ ਨੂੰ ਉਸਦੇ ਹਾਲ 'ਤੇ ਛੱਡ ਦਿੱਤਾ ਹੈ। ਉਹ ਜੋ ਵੀ ਸੋਚਦੀ ਹੈ ਉਹ ਸੋਚਦੀ ਰਹੇ। ਜਦੋਂ ਅਸੀਂ ਦੋਵੇਂ ਗੱਲਾਂ ਕਰ ਹੀ ਰਹੇ ਸੀ ਤਾਂ ਉਹ ਲੜਕੇ ਕਲੀਨਿਕ ਤੋਂ ਬਾਹਰ ਆਏ ਅਤੇ ਆਪਣੀ ਸੱਸ ਨੂੰ ਕਿਹਾ, ਜਲਦੀ ਘਰ ਚੱਲ, ਤੂੰ ਘਰ ਜਾ ਕੇ ਖਾਣਾ ਵੀ ਬਣਾਉਣਾ ਹੈ। ਉਸ ਨੇ ਆਪਣੀ ਸੱਸ ਨੂੰ ਬੜੇ ਰੁੱਖੇ ਢੰਗ ਨਾਲ ਕਿਹਾ ਸੀ। ਆਪਣੀ ਸਹੇਲੀ ਨੂੰ ਇਸ ਤਰ੍ਹਾਂ ਜਲੀਲ ਅਤੇ ਬੇਇੱਜ਼ਤ ਹੁੰਦਾ ਦੇਖ ਕੇ ਮੇਰਾ ਦਿਲ ਦੁੱਖ ਨਾਲ ਭਰ ਗਿਆ। ਮੈਂ ਕੁੜੀ ਨੂੰ ਕਿਹਾ ਕਿ ਮੈਂ ਇਸ ਔਰਤ ਨੂੰ ਜਾਣਦੀ ਹਾਂ, ਉਹ ਸਾਡੀ ਗੁਆਂਢੀ ਰਹੀ ਹੈ। ਮੈਨੂੰ ਉਸ ਦੇ ਸਾਰੇ ਹਾਲਾਤ ਪਹਿਲਾਂ ਤੋਂ ਪਤਾ ਹਨ। ਉਸ ਦੀ ਸਾਰੀ ਜਵਾਨੀ ਮੇਰੇ ਸਾਹਮਣੇ ਬੀਤ ਗਈ ਹੈ। ਮੈਂ ਜਾਣਦੀ ਹਾਂ ਕਿ ਉਸਨੇ ਆਪਣੇ ਪੁੱਤਰ ਨੂੰ ਪਾਲਣ ਅਤੇ ਪੜ੍ਹਾਉਣ ਵਿੱਚ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੈ। ਜਦੋਂ ਮਾਂ ਆਪਣੇ ਪੁੱਤਰ ਦਾ ਵਿਆਹ ਕਰਦੀ ਹੈ ਤਾਂ ਉਹ ਚਾਹੁੰਦੀ ਹੈ ਕਿ ਉਸ ਦੀ ਨੂੰਹ ਉਸ ਦੀ ਸੇਵਾ ਕਰੇ ਅਤੇ ਉਸ ਦੀ ਇੱਜ਼ਤ ਕਰੇ, ਪਰ ਤੁਸੀਂ ਆਪਣੀ ਸੱਸ ਨੂੰ ਨੌਕਰਾਣੀ ਬਣਾ ਕੇ ਉਸ ਤੋਂ ਸੇਵਾ ਕਰਵਾ ਰਹੇ ਹੋ। ਇਹ ਬਹੁਤ ਮਾੜੀ ਗੱਲ ਹੈ। ਜੇਕਰ ਸੱਸ ਦਾ ਸਰਾਪ ਲੱਗ ਗਿਆ ਤਾਂ ਤੁਸੀਂ ਕਿਤੋਂ ਦੇ ਨਹੀਂ ਰਹੋਗੇ, ਨਾ ਦੁਨੀਆ ਦੇ ਨਾ ਰੱਬ ਦੇ। ਉਹ ਵਿਧਵਾ ਹੈ, ਇਸ ਲਈ ਤੁਹਾਨੂੰ ਖੁਦ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਹੈ। ਜਿਵੇਂ ਹੀ ਉਸਨੇ ਮੇਰੀ ਗੱਲ ਸੁਣੀ, ਉਹ ਕੁੜੀ ਗੁੱਸੇ ਵਿੱਚ ਆ ਗਈ ਅਤੇ ਕਿਹਾ, ਮੈਡਮ, ਆਪਣੇ ਕੰਮ ਵਿੱਚ ਧਿਆਨ ਰੱਖੋ। ਜੇਕਰ ਤੁਸੀਂ ਅਜੇ ਨਿੱਜੀ ਮਾਮਲਿਆਂ ਬਾਰੇ ਆਉਣ ਵਾਲੇ ਮਰੀਜ਼ਾਂ ਨਾਲ ਗੱਲਬਾਤ ਕਰਨ ਲੱਗ ਗਏ ਤਾਂ ਤੁਹਾਡੀ ਨੌਕਰੀ ਜ਼ਿਆਦਾ ਦੇਰ ਨਹੀਂ ਚੱਲੇਗੀ।
ਅਤੇ ਤੁਸੀਂ ਵੀ ਕਿਸੇ ਦੇ ਘਰ ਨੌਕਰਾਣੀ ਦਾ ਕੰਮ ਕਰ ਰਹੇ ਹੋਵੋਗੇ। ਮੈਂ ਇੱਥੇ ਪੈਸੇ ਦੇ ਕੇ ਆਪਣਾ ਇਲਾਜ ਕਰਵਾਉਣ ਲਈ ਡਾਕਟਰ ਕੋਲ ਆਈ ਹਾਂ, ਨਾ ਕਿ ਤੁਹਾਡੀਆਂ ਗੱਲਾਂ ਸੁਣਨ ਆਈ ਹਾਂ। ਮੈਨੂੰ ਬਹੁਤ ਗੁੱਸਾ ਆਇਆ। ਮੈਂ ਹੈਰਾਨ ਸੀ ਕਿ ਸੰਗੀਤਾ ਦੀ ਨੂੰਹ ਕਿੰਨੀ ਰੁੱਖੀ ਹੈ। ਫਿਰ ਮੈਂ ਸੋਚਿਆ ਕਿ ਛੁੱਟੀ ਵਾਲੇ ਦਿਨ ਸ਼ਾਮ ਨੂੰ ਸੰਗੀਤਾ ਦੇ ਘਰ ਜਾਵਾਂਗੀ ਅਤੇ ਕੁਝ ਸਮਾਂ ਬੈਠ ਕੇ ਸ਼ਾਂਤੀ ਨਾਲ ਗੱਲਾਂ ਕਰਾਂਗੀ। ਮੈਂ ਸੰਗੀਤਾ ਦੇ ਨਵੇਂ ਘਰ ਦਾ ਪਤਾ ਲੈ ਲਿਆ ਸੀ। ਜਦੋਂ ਮੈਂ ਸ਼ਾਮ ਨੂੰ ਉਸ ਦੇ ਘਰ ਪਹੁੰਚੀ ਤਾਂ ਦੇਖਿਆ ਕਿ ਸੰਗੀਤਾ ਖਾਣਾ ਬਣਾਉਣ ਵਿੱਚ ਰੁੱਝੀ ਹੋਈ ਸੀ ਅਤੇ ਉਸ ਦੀ ਨੂੰਹ ਆਪਣੇ ਕਮਰੇ ਵਿੱਚ ਸੌਂ ਰਹੀ ਸੀ। ਅਸੀਂ ਦੋਵੇਂ ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ ਹੋਏ। ਇਸ ਤੋਂ ਪਹਿਲਾਂ ਕਿ ਮੈਂ ਸੰਗੀਤਾ ਨਾਲ ਗੱਲ ਕਰਦੀ, ਮੇਰੀ ਧੀ ਨੇ ਫੋਨ ਕਰ ਦਿੱਤਾ। ਉਸ ਦੀ ਸਿਹਤ ਅਚਾਨਕ ਵਿਗੜ ਗਈ ਸੀ। ਮੈਂ ਜਲਦੀ ਘਰ ਜਾਣਾ ਸੀ। ਮੈਂ ਸੰਗੀਤਾ ਤੋਂ ਆਗਿਆ ਲੈ ਲਈ ਅਤੇ ਕਿਹਾ ਕਿ ਮੈਂ ਫਿਰ ਕਦੇ ਤੁਹਾਡੇ ਘਰ ਆਵਾਂਗੀ, ਕਿਰਪਾ ਕਰਕੇ ਮੈਨੂੰ ਅੱਜ ਆਗਿਆ ਦਿਓ। ਮੈਂ ਇਹ ਕਹਿ ਕੇ ਘਰ ਆ ਗਈ ਕਿ ਮੈਂ ਜਾਣਾ ਹੈ। ਮੇਰੀ ਧੀ ਨੂੰ ਬਹੁਤ ਤੇਜ਼ ਬੁਖਾਰ ਸੀ। ਮੈਂ ਝੱਟ ਉਸ ਨੂੰ ਦਵਾਈ ਦੇ ਦਿੱਤੀ ਅਤੇ ਰਾਤ ਉਸੇ ਤਰ੍ਹਾਂ ਲੰਘ ਗਈ। ਅਗਲੇ ਦਿਨ ਸੰਗੀਤਾ ਨੇ ਖੁਦ ਮੇਰੇ ਘਰ ਦਾ ਦਰਵਾਜ਼ਾ ਖੜਕਾਇਆ। ਉਹ ਬਹੁਤ ਘਬਰਾਈ ਹੋਈ ਲੱਗ ਰਹੀ ਸੀ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਉਸਦੇ ਹੱਥ ਪੈਰ ਸੁੱਜੇ ਹੋਏ ਸਨ। ਉਸ ਨੂੰ ਬਹੁਤ ਪਸੀਨਾ ਆ ਰਿਹਾ ਸੀ। ਕੀ ਹੋਇਆ ਸੰਗੀਤਾ? ਜਦੋਂ ਮੈਂ ਉਸ ਨੂੰ ਪੁੱਛਿਆ ਤਾਂ ਉਸ ਨੇ ਕਿਹਾ, ਮੇਰੀ ਨੂੰਹ ਦੀ ਡਿਲੀਵਰੀ ਦਾ ਸਮਾਂ ਆ ਗਿਆ ਹੈ। ਰੱਬ ਦਾ ਵਾਸਤਾ, ਜਲਦੀ ਮੇਰੇ ਘਰ ਆਓ ਅਤੇ ਮੇਰੀ ਨੂੰਹ ਨੂੰ ਹਸਪਤਾਲ ਲੈ ਜਾਓ। ਮੇਰਾ ਬੇਟਾ ਦਫ਼ਤਰੀ ਕੰਮ ਲਈ ਦੂਜੇ ਸ਼ਹਿਰ ਗਿਆ ਹੋਇਆ ਹੈ। ਮੈਨੂੰ ਨਹੀਂ ਸੀ ਪਤਾ ਕਿ ਇਹ ਸਮਾਂ ਇੰਨੀ ਜਲਦੀ ਆਵੇਗਾ, ਨਹੀਂ ਤਾਂ ਮੈਂ ਕੋਈ ਹੋਰ ਪ੍ਰਬੰਧ ਕਰ ਲਿਆ ਹੁੰਦਾ। ਮੈਨੂੰ ਕੀ ਕਰਨਾ ਚਾਹੀਦਾ ਹੈ? ਮੇਰੀ ਨੂੰਹ ਮੈਨੂੰ ਆਪਣੇ ਬਾਰੇ ਕੁਝ ਨਹੀਂ ਦੱਸਦੀ, ਕਿਉਂਕਿ ਮੈਨੂੰ ਨਹੀਂ ਪਤਾ ਕਿ ਉਸ ਦੀ ਡਿਲੀਵਰੀ ਕਦੋਂ ਹੋਵੇਗੀ। ਰੱਬ ਦਾ ਵਾਸਤਾ, ਮੇਰੇ ਨਾਲ ਚੱਲੋ, ਨਹੀਂ ਤਾਂ ਮੇਰੀ ਨੂੰਹ ਮਰ ਜਾਵੇਗੀ। ਉਹ ਦਰਦ ਨਾਲ ਤੜਫ ਰਹੀ ਹੈ। ਉਸ ਤੋਂ ਬਾਅਦ ਉਸ ਦੀ ਗੱਲ ਸੁਣ ਕੇ ਮੈਂ ਝੱਟ ਉਹਦੇ ਨਾਲ ਤੁਰ ਪਈ। ਮੈਂ ਸਭ ਕੁਝ ਭੁੱਲ ਗਈ ਸੀ। ਮੈਨੂੰ ਉਸ ਕੁੜੀ ਦਾ ਰਵੱਈਆ ਵੀ ਯਾਦ ਨਹੀਂ ਸੀ। ਜੇ ਮੈਨੂੰ ਯਾਦ ਵੀ ਹੁੰਦਾ ਤਾਂ ਮੈਂ ਕਦੇ ਵੀ ਉਸ ਨਾਲ ਅਜਿਹੇ ਸਮੇਂ ਵਿੱਚ ਕੋਈ ਗਲਤ ਕੰਮ ਨਾ ਕਰਦੀ। ਜਿਉਂ ਹੀ ਮੈਂ ਆਪਣੀ ਸਹੇਲੀ ਦੇ ਘਰ ਪਹੁੰਚੀ, ਉਸ ਦੀ ਨੂੰਹ ਦੀ ਹਾਲਤ ਬਹੁਤ ਖਰਾਬ ਸੀ। ਮੈਂ ਉਸ ਦੀ ਨੂੰਹ ਨੂੰ ਰਿਕਸ਼ੇ ਵਿੱਚ ਬਿਠਾਇਆ ਅਤੇ ਫਿਰ ਅਸੀਂ ਹਸਪਤਾਲ ਲਈ ਰਵਾਨਾ ਹੋ ਗਏ। ਸੰਗੀਤਾ ਦੀ ਨੂੰਹ ਨੇ ਜਿੱਦ ਕੀਤੀ ਕਿ ਮੈਂ ਡਾਕਟਰ ਉਰਮਿਲਾ ਕੋਲ ਹੀ ਜਾਣਾ ਹੈ। ਇਸ ਲਈ ਅਸੀਂ ਇੱਕ ਪ੍ਰਾਈਵੇਟ ਕਲੀਨਿਕ ਵਿੱਚ ਆਏ, ਜਿੱਥੇ ਮੈਨੂੰ ਲੱਗਾ ਕਿ ਅਜਿਹੇ ਕੇਸਾਂ ਵਿੱਚ ਕਿਸੇ ਵੱਡੇ ਹਸਪਤਾਲ ਵਿੱਚ ਜਾਣਾ ਚਾਹੀਦਾ ਹੈ। ਫਿਲਹਾਲ ਸੰਗੀਤਾ ਦੀ ਨੂੰਹ ਦੀ ਇੱਛਾ ਤੇ ਮੈਂ ਉਸ ਨੂੰ ਕਲੀਨਿਕ ਲੈ ਆਈ। ਡਾਕਟਰ ਉਰਮਿਲਾ ਖੁਦ ਕਲੀਨਿਕ ਵਿੱਚ ਮੌਜੂਦ ਸੀ। ਉਹਨਾਂ ਨੇ ਲੜਕੀ ਨੂੰ ਦਰਦ ਦੀ ਦਵਾਈ ਦਿੱਤੀ, ਜਿਸ ਨੂੰ ਲੈਣ ਤੋਂ ਬਾਅਦ ਉਸ ਨੂੰ ਕੁਝ ਰਾਹਤ ਮਿਲੀ ਅਤੇ ਉਹ ਗੱਲ ਕਰਨ ਦੇ ਯੋਗ ਹੋ ਗਈ। ਸੰਗੀਤਾ ਦੀ ਨੂੰਹ ਪੂਜਾ ਤੁਰੰਤ ਆਈ ਤੇ ਉਸਨੇ ਆਪਣਾ ਫੋਨ ਮੰਗਿਆ ਅਤੇ ਆਪਣੀ ਮਾਂ ਨੂੰ ਫੋਨ ਕਰਨ ਲੱਗੀ। ਉਹ ਵਾਰ-ਵਾਰ ਆਪਣੀ ਮਾਂ ਨੂੰ ਫੋਨ ਕਰ ਰਹੀ ਸੀ, ਪਰ ਮਾਂ ਫੋਨ ਨਹੀਂ ਚੁੱਕ ਰਹੀ ਸੀ। ਕਾਫੀ ਦੇਰ ਬਾਅਦ ਉਸ ਦੀ ਮਾਂ ਨੇ ਫੋਨ ਚੁੱਕਿਆ ਤਾਂ ਪੂਜਾ ਨੇ ਆਪਣੀ ਮਾਂ ਤੇ ਗੁੱਸੇ ਨਾਲ ਬੋਲਣਾ ਸ਼ੁਰੂ ਕਰ ਦਿੱਤਾ। ਉਸਨੇ ਕਿਹਾ, ਮੰਮੀ, ਤੁਸੀਂ ਕਿੱਥੇ ਹੋ? ਮੈਂ ਤੁਹਾਨੂੰ ਕਿੰਨੀ ਦੇਰ ਤੋਂ ਫੋਨ ਕਰ ਰਹੀ ਹਾਂ। ਜਲਦੀ ਨਾਲ ਡਾਕਟਰ ਉਰਮਿਲਾ ਦੇ ਕਲੀਨਿਕ ਤੇ ਆ ਜਾਓ। ਮੇਰੀ ਡਿਲੀਵਰੀ ਦਾ ਸਮਾਂ ਨੇੜੇ ਹੈ। ਮੈਂ ਬਹੁਤ ਦਰਦ ਵਿੱਚ ਹਾਂ। ਇਹ ਕਹਿ ਕੇ ਉਸਨੇ ਫੋਨ ਬੰਦ ਕਰ ਦਿੱਤਾ। ਡਾਕਟਰ ਉਰਮਿਲਾ ਨੇ ਆਪਰੇਸ਼ਨ ਦੀ ਤਿਆਰੀ ਸ਼ੁਰੂ ਕਰ ਦਿੱਤੀ। ਤਕਰੀਬਨ 1 ਘੰਟਾ ਬੀਤਿਆ ਸੀ ਜਦੋਂ ਬਾਹਰ ਇੱਕ ਗੱਡੀ ਨੇ ਹਾਰਨ ਵਜਾਇਆ। ਪੂਜਾ ਦੀ ਮਾਂ ਕਲੀਨਿਕ ਦੇ ਬਾਹਰ ਆ ਗਈ ਸੀ।
ਜਦੋਂ ਮੈਂ ਉਸ ਨੂੰ ਲੈਣ ਬਾਹਰ ਗਈ ਤਾਂ ਦੇਖਿਆ ਕਿ ਪੂਜਾ ਦੀ ਮਾਂ ਵੀ ਆਪਣੀ ਧੀ ਵਾਂਗ ਬਹੁਤ ਮਾਡਰਨ ਔਰਤ ਸੀ, ਜਿਸ ਦੀ ਉਮਰ 50 ਸਾਲ ਤੋਂ ਵੱਧ ਨਹੀਂ ਸੀ। ਜਾਣੀ ਉਸ ਨੇ ਆਪਣੇ ਆਪ ਨੂੰ ਇੰਨਾ ਤਿਆਰ ਕੀਤਾ ਹੋਇਆ ਸੀ ਕਿ ਉਹ ਬੁਢਾਪੇ ਵਿੱਚ ਵੀ ਜਵਾਨ ਦਿਸਦੀ ਸੀ। ਮੈਂ ਉਸ ਨੂੰ ਅੰਦਰ ਆਉਣ ਲਈ ਕਿਹਾ ਤਾਂ ਉਹ ਗੁੱਸੇ ਨਾਲ ਅੰਦਰ ਆਈ ਅਤੇ ਆਪਣੀ ਧੀ ਦੇ ਕਮਰੇ ਵਿੱਚ ਚਲੀ ਗਈ। ਉਸ ਨੇ ਵੀ ਆਪਣੀ ਧੀ ਦੀ ਸੱਸ ਵੱਲ ਬੜੀ ਨਫ਼ਰਤ ਨਾਲ ਦੇਖਿਆ, ਕਿਹਾ ਕਿ ਬਾਹਰ ਹੀ ਰੁਕੋ, ਤੁਹਾਡਾ ਪਰਛਾਵਾਂ ਬੱਚੇ ਤੇ ਨਹੀਂ ਆਉਣਾ ਚਾਹੀਦਾ, ਮੈਂ ਸਭ ਕੁਝ ਸੰਭਾਲ ਲਵਾਂਗੀ। ਸੰਗੀਤਾ ਨੂੰ ਬਾਹਰ ਛੱਡ ਕੇ ਉਹ ਅੰਦਰ ਚਲੀ ਗਈ। ਮੈਂ ਸੰਗੀਤਾ ਨੂੰ ਪੁੱਛਿਆ, ਤੂੰ ਕਿਹੋ ਜਿਹੀ ਨੂੰਹ ਲੈ ਕੇ ਆਈ ਹੈ? ਮੇਰੀ ਗੱਲ ਸੁਣ ਕੇ ਸੰਗੀਤਾ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਬੇਟੇ ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ ਹੈ। ਇਹ ਲੜਕੀ ਉਹਨਾਂ ਦੇ ਦਫ਼ਤਰ ਵਿੱਚ ਕੰਮ ਕਰਦੀ ਸੀ। ਦੋਵਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ ਸੀ ਅਤੇ ਇਹ ਲੜਕੀ ਮੇਰੇ ਬੇਟੇ ਤੋਂ 3 ਸਾਲ ਵੱਡੀ ਹੈ, ਪਰ ਇਹ ਬਹੁਤ ਮਾਡਰਨ ਅਤੇ ਵਿਗੜੇ ਮਾਪਿਆਂ ਦੀ ਬੱਚੀ ਹੈ। ਮੇਰਾ ਬੇਟਾ ਕਹਿੰਦਾ ਹੈ ਕਿ ਉਸਨੇ ਮੇਰੇ ਲਈ ਆਪਣੇ ਪਿਆਰ ਵਿੱਚ ਸਭ ਕੁਝ ਛੱਡ ਦਿੱਤਾ ਹੈ, ਇਸ ਲਈ ਉਸ ਦਾ ਕਹਿਣਾ ਮੰਨਣਾ ਮੇਰਾ ਫਰਜ਼ ਹੈ। ਪਰ ਉਸ ਨੂੰ ਇਸ ਗੱਲ ਦਾ ਬਿਲਕੁਲ ਵੀ ਪਰਵਾਹ ਨਹੀਂ ਹੈ ਕਿ ਉਸ ਦੀ ਮਾਂ ਨੇ ਉਸ ਦੇ ਲਈ ਕੀ ਛੱਡਿਆ ਹੈ। ਹੁਣ ਕਦੇ-ਕਦੇ ਮੈਨੂੰ ਲੱਗਦਾ ਹੈ ਕਿ ਮੈਂ ਆਪਣੇ ਰੱਬ ਕੋਲ ਕਦੋਂ ਜਾਵਾਂਗੀ ਅਤੇ ਹਰ ਰੋਜ਼ ਆਪਣੇ ਪਤੀ ਨੂੰ ਯਾਦ ਕਰਕੇ ਰੋਂਦੀ ਹਾਂ। ਜੇਕਰ ਮੇਰਾ ਪਤੀ ਜਿੰਦਾ ਹੁੰਦਾ ਤਾਂ ਮੈਂ ਆਪਣੇ ਬੇਟੇ ਤੇ ਨਿਰਭਰ ਨਹੀਂ ਸੀ ਹੋਣੀ। ਮੇਰੇ ਦਿਲ ਨੂੰ ਡੂੰਘੀ ਸੱਟ ਲੱਗੀ ਹੈ। ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਮੇਰਾ ਪੁੱਤਰ ਇੰਨਾ ਬੇਕਾਰ ਬਣ ਜਾਵੇਗਾ। ਸੰਗੀਤਾ ਦੀ ਹਾਲਤ ਦੇਖ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰਹ ਤੋਂ ਵੱਧ ਬਦਕਿਸਮਤ ਕੌਣ ਹੋ ਸਕਦਾ ਹੈ ਜੋ ਆਪਣੀ ਸੱਸ ਦੀਆਂ ਅੱਖਾਂ ਵਿੱਚ ਹੰਝੂ ਲਿਆਉਂਦੀ ਹੈ। ਮੈਂ ਉਸ ਦੀ ਨੂੰਹ ਨੂੰ ਬਹੁਤ ਗਾਲਾਂ ਕੱਢੀਆਂ, ਪਰ ਫਿਰ ਵੀ ਸੰਗੀਤਾ ਪਰੇਸ਼ਾਨ ਸੀ ਅਤੇ ਰੋ ਰਹੀ ਸੀ। ਉਸ ਨੇ ਕਿਹਾ ਕਿ ਇਸ ਸਭ ਨਾਲ ਕੁਝ ਨਹੀਂ ਹੋਵੇਗਾ, ਮੇਰੀ ਕਿਸਮਤ ਵਿੱਚ ਜੋ ਲਿਖਿਆ ਸੀ ਉਹੀ ਹੋ ਗਿਆ। ਇਸ ਸੰਸਾਰ ਵਿੱਚ ਜਿੰਨੇ ਦੁੱਖ ਮੈਂ ਝੱਲਣੇ ਸੀ ਉਹ ਝੱਲ ਰਹੀ ਹਾਂ। ਮੇਰਾ ਰੱਬ ਮੈਨੂੰ ਇਸ ਦਾ ਫਲ ਜ਼ਰੂਰ ਦੇਵੇਗਾ। ਖੈਰ, ਸੰਗੀਤਾ ਦੀਆਂ ਗੱਲਾਂ ਸੁਣ ਕੇ ਮੈਂ ਚੁੱਪ ਹੋ ਗਈ। ਇਸ ਦੌਰਾਨ ਆਪਰੇਸ਼ਨ ਥੀਏਟਰ ਦੇ ਅੰਦਰ ਕਾਰਵਾਈ ਸ਼ੁਰੂ ਹੋ ਗਈ। ਡਾਕਟਰ ਉਰਮਿਲਾ ਨੇ ਮਰੀਜ਼ ਦਾ ਆਪਰੇਸ਼ਨ ਕਰਨਾ ਸ਼ੁਰੂ ਕਰ ਦਿੱਤਾ ਸੀ, ਜਦੋਂ ਕਿ ਪੂਜਾ ਦੀ ਮਾਂ ਬੇਚੈਨੀ ਨਾਲ ਕਮਰੇ ਤੋਂ ਬਾਹਰ ਆ ਗਈ ਅਤੇ ਇੱਧਰ-ਉੱਧਰ ਤੁਰਨ ਲੱਗੀ। ਉਸਨੇ ਆਪਣੀ ਧੀ ਦੀ ਸੱਸ ਨੂੰ ਬੜੇ ਹੀ ਨਫ਼ਰਤ ਭਰੇ ਲਹਿਜੇ ਵਿੱਚ ਕਿਹਾ ਕਿ ਉਹ ਰੱਬ ਅੱਗੇ ਅਰਦਾਸ ਕਰੇ ਕਿ ਉਸ ਦੀ ਧੀ ਦਾ ਆਪਰੇਸ਼ਨ ਸਫਲ ਹੋਵੇ ਅਤੇ ਉਸ ਦਾ ਬੱਚਾ ਸਹੀ ਸਲਾਮਤ ਇਸ ਦੁਨੀਆ ਵਿੱਚ ਆ ਜਾਵੇ। ਸੰਗੀਤਾ ਨੇ ਕਿਹਾ, ਮੇਰੇ ਤੋਂ ਜ਼ਿਆਦਾ ਖੁਸ਼ ਹੋਰ ਕੌਣ ਹੋਵੇਗਾ, ਕਿਉਂਕਿ ਮੇਰਾ ਆਪਣਾ ਖੂਨ ਇਸ ਦੁਨੀਆ 'ਚ ਆਉਣ ਵਾਲਾ ਹੈ। ਮੇਰੀਆਂ ਸਾਰੀਆਂ ਅਰਦਾਸਾਂ ਆਪਣੀ ਬਹੂ ਦੇ ਨਾਲ ਹਨ। ਕੁਝ ਦੇਰ ਬਾਅਦ ਉਹ ਔਰਤ ਫਿਰ ਤੋਂ ਬਹੁਤ ਬੇਚੈਨ ਹੋ ਕੇ ਲੇਬਰ ਰੂਮ ਦੇ ਅੰਦਰ ਚਲੀ ਗਈ। ਮੈਂ ਤੇ ਸੰਗੀਤਾ ਬਾਹਰ ਉਡੀਕਦੇ ਰਹੇ, ਪਰ ਬਹੁਤ ਦੇਰ ਹੋ ਚੁੱਕੀ ਸੀ ਅਤੇ ਅੰਦਰੋਂ ਕੋਈ ਬਾਹਰ ਨਹੀਂ ਆ ਰਿਹਾ ਸੀ। ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਪੂਜਾ ਦੀ ਮਾਂ ਬਾਹਰ ਆਈ, ਪਰ ਉਸ ਦਾ ਚਿਹਰਾ ਉੱਡਿਆ ਹੋਇਆ ਸੀ ਅਤੇ ਜਦੋਂ ਡਾਕਟਰ ਉਰਮਿਲਾ ਬਾਹਰ ਆਈ ਤਾਂ ਉਹ ਵੀ ਕਾਫੀ ਪਰੇਸ਼ਾਨ ਨਜ਼ਰ ਆਈ। ਮੈਂ ਉਸ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਮੈਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਮੈਂ ਉਤਸੁਕਤਾ ਨਾਲ ਕਮਰੇ ਦੇ ਅੰਦਰ ਝਾਕੀ, ਪਰ ਮੈਨੂੰ ਕੋਈ ਬੱਚਾ ਨਜ਼ਰ ਨਹੀਂ ਆਇਆ। ਇਸ ਦੇ ਉਲਟ ਪੂਜਾ ਦਾ ਚਿਹਰਾ ਵੀ ਉੱਡਿਆ ਹੋਇਆ ਸੀ।
ਮਾਂ ਧੀ ਦੇ ਚਿਹਰੇ ਦੇ ਹਾਵ ਭਾਵ ਦੇਖਣ ਯੋਗ ਸਨ। ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਉਹ ਬੱਚਾ ਕਿੱਥੇ ਹੈ ਜੋ ਪੈਦਾ ਹੋਇਆ ਸੀ। ਇੰਤਜ਼ਾਰ ਕਰਨ ਤੋਂ ਬਾਅਦ ਮੈਂ ਆਪ ਹੀ ਕਮਰੇ ਅੰਦਰ ਚਲੀ ਗਈ। ਪੂਜਾ ਦੀ ਮਾਂ ਨੇ ਸੰਗੀਤਾ ਨੂੰ ਅੰਦਰ ਆਉਣ ਤੋਂ ਰੋਕ ਦਿੱਤਾ ਸੀ। ਉਸਨੇ ਕਿਹਾ ਕਿ ਤੁਸੀਂ ਅੰਦਰ ਕਿੱਥੇ ਜਾ ਰਹੇ ਹੋ? ਤੁਹਾਡਾ ਅੰਦਰ ਕੋਈ ਕੰਮ ਨਹੀਂ ਹੈ, ਬਾਹਰ ਬੈਠੋ। ਮੈਂ ਸਫਾਈ ਦੇ ਬਹਾਨੇ ਅੰਦਰ ਗਈ, ਪਰ ਦੇਖਿਆ ਕਿ ਨਵ ਜੰਮਿਆ ਬੱਚਾ ਕਿਤੇ ਨਹੀਂ ਸੀ। ਡਾਕਟਰ ਉਰਮਿਲਾ ਨੇ ਮੈਨੂੰ ਅਜੇ ਤੱਕ ਸਾਰੀ ਕਹਾਣੀ ਨਹੀਂ ਦੱਸੀ ਸੀ। ਸਾਹਮਣੇ ਕੁਰਸੀ ਤੇ ਕੁੜੀ ਦੀ ਮਾਂ ਚੁੱਪਚਾਪ ਬੈਠੀ ਸੀ, ਜਦੋਂ ਕਿ ਕੁੜੀ ਦਾ ਮੂੰਹ ਵੀ ਉੱਡਿਆ ਹੋਇਆ ਸੀ। ਮੈਂ ਕਿਹਾ, ਬੱਚਾ ਠੀਕ ਤਾਂ ਹੈ? ਮੈਂ ਅਜੇ ਗੱਲ ਕਹੀ ਹੀ ਸੀ ਕਿ ਉਹ ਔਰਤ ਮੇਰੇ ਤੇ ਗੁੱਸੇ ਹੋ ਗਈ ਕਿ ਤੁਸੀਂ ਇੱਥੇ ਸਫਾਈ ਕਰਨ ਆਏ ਸੀ ਜਾਂ ਪੁੱਛਗਿੱਛ ਕਰਨ? ਲੱਗਦਾ ਹੈ ਕਿ ਮੇਰੀ ਧੀ ਦੀ ਸੱਸ ਨੇ ਤੁਹਾਨੂੰ ਸਾਡੀ ਜਾਸੂਸੀ ਕਰਨ ਲਈ ਭੇਜਿਆ ਹੈ। ਮੈਂ ਕਿਹਾ, ਦੇਖੋ, ਮੈਂ ਇੱਕ ਨਰਸ ਹਾਂ ਤਾਂ ਮਰੀਜ਼ਾਂ ਦੀ ਦੇਖਭਾਲ ਕਰਨਾ ਮੇਰਾ ਰੋਜ਼ਾਨਾ ਦਾ ਕੰਮ ਹੈ। ਮੈਨੂੰ ਤੁਹਾਡੇ ਦੋਹਾਂ ਵਿੱਚ ਕੋਈ ਦਿਲਚਸਪੀ ਨਹੀਂ ਹੈ। ਮਾਂ ਧੀ ਨੂੰ ਗੱਲਾਂ ਸੁਣਾ ਕੇ ਮੈਂ ਬਾਹਰ ਆ ਗਈ। ਸੰਗੀਤਾ ਦੋਹਾਂ ਦੇ ਸਾਹਮਣੇ ਬੇਬਸ ਸੀ, ਪਰ ਮੈਂ ਨਹੀਂ। ਬਾਹਰ ਆ ਕੇ ਸੰਗੀਤਾ ਨੂੰ ਕਿਹਾ ਕਿ ਉਹ ਬੱਚੇ ਬਾਰੇ ਕੁਝ ਨਹੀਂ ਦੱਸ ਰਹੇ, ਤੁਸੀਂ ਅੰਦਰ ਜਾਓ, ਸ਼ਾਇਦ ਤੁਹਾਨੂੰ ਦੱਸ ਦੇਣ। ਸੰਗੀਤਾ ਨੇ ਕਿਹਾ, ਜੇ ਉਹਨਾਂ ਨੇ ਤੁਹਾਨੂੰ ਨਹੀਂ ਦੱਸਿਆ ਤਾਂ ਮੈਨੂੰ ਕਿਵੇਂ ਦੱਸਣਗੇ? ਮੇਰਾ ਪੁੱਤਰ ਵੀ ਅਜੇ ਤੱਕ ਨਹੀਂ ਆਇਆ। ਮੈਂ ਆਪਣੇ ਪੁੱਤਰ ਨਾਲ ਕਿਵੇਂ ਗੱਲ ਕਰ ਸਕਦੀ ਹਾਂ? ਮੇਰੇ ਕੋਲ ਮੋਬਾਈਲ ਫੋਨ ਵੀ ਨਹੀਂ ਹੈ ਅਤੇ ਵੇਖੋ, ਉਸਦੀ ਪਤਨੀ ਨੇ ਵੀ ਉਸ ਨੂੰ ਬੁਲਾਇਆ ਨਹੀਂ, ਜਦੋਂ ਕਿ ਪਤੀ ਦਾ ਅਜੇ ਸਮੇਂ ਤੇ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ। ਮੈਂ ਇਹ ਵੀ ਕਿਹਾ ਕਿ ਤੁਹਾਡੇ ਬੇਟੇ ਨੂੰ ਇੱਥੇ ਮੌਜੂਦ ਹੋਣਾ ਚਾਹੀਦਾ ਸੀ। ਮੈਂ ਉਸ ਨੂੰ ਖੁਦ ਕਾਲ ਕਰ ਦਿੰਦੀ ਹਾਂ, ਇਸ ਲਈ ਮੈਨੂੰ ਉਸ ਦਾ ਨੰਬਰ ਦਿਓ। ਸੰਗੀਤਾ ਨੇ ਕਿਹਾ ਕਿ ਮੇਰੇ ਕੋਲ ਨੰਬਰ ਨਹੀਂ ਹੈ, ਮੇਰੀ ਨੂੰਹ ਕੋਲ ਨੰਬਰ ਹੈ, ਤੁਸੀਂ ਜਾ ਕੇ ਉਸ ਨੂੰ ਪੁੱਛੋ। ਫਿਰ ਮੈਂ ਬੇਸ਼ਰਮ ਹੋ ਕੇ ਕਮਰੇ ਵਿੱਚ ਚਲੀ ਗਈ, ਕਿਉਂਕਿ ਮੈਨੂੰ ਆਪਣੀ ਸਹੇਲੀ ਸੰਗੀਤਾ ਦਾ ਬਹੁਤ ਫਿਕਰ ਸੀ। ਮੈਨੂੰ ਆਪਣੀ ਇੱਜ਼ਤ ਤੋਂ ਵੱਧ ਉਸ ਦੀ ਪਰਵਾਹ ਸੀ। ਜਿਵੇਂ ਹੀ ਮੈਂ ਕਮਰੇ ਵਿੱਚ ਕਦਮ ਰੱਖਿਆ ਤਾਂ ਦੇਖਿਆ ਕਿ ਪੂਜਾ ਨੇ ਆਪਣੇ ਬੱਚੇ ਨੂੰ ਆਪਣੀ ਗੋਦੀ ਵਿੱਚ ਛੁਪਾ ਲਿਆ ਸੀ। ਜਿਵੇਂ ਹੀ ਉਸ ਦੀ ਨਜ਼ਰ ਮੇਰੇ ਤੇ ਪਈ ਤਾਂ ਉਸਨੇ ਆਪਣੇ ਬੱਚੇ ਨੂੰ ਹੋਰ ਵੀ ਲੁਕੋ ਲਿਆ ਅਤੇ ਪੂਰੀ ਹੈਰਾਨੀ ਨਾਲ ਮੇਰੇ ਵੱਲ ਵੇਖਣ ਲੱਗੀ ਅਤੇ ਫਿਰ ਪੁੱਛਿਆ ਕਿ ਕੀ ਗੱਲ ਹੈ, ਤੁਸੀਂ ਵਾਰ-ਵਾਰ ਇਸ ਕਮਰੇ ਵਿੱਚ ਕਿਉਂ ਆਉਂਦੇ ਹੋ? ਅਸੀਂ ਇਸ ਕਮਰੇ ਦਾ ਕਿਰਾਇਆ ਅਦਾ ਕਰ ਦਿੱਤਾ ਹੈ ਅਤੇ ਸਾਨੂੰ ਇੱਥੇ ਤੁਹਾਡੀ ਲੋੜ ਨਹੀਂ ਹੈ। ਮੈਂ ਕਿਹਾ ਕਿ ਮੈਂ ਇਸ ਲਈ ਆਈ ਹਾਂ ਕਿਉਂਕਿ ਸੰਗੀਤਾ ਨੇ ਮੈਨੂੰ ਭੇਜਿਆ ਹੈ। ਮੇਰੀ ਗੱਲ ਸੁਣ ਕੇ ਪੂਜਾ ਨੇ ਗੁੱਸੇ ਨਾਲ ਕਿਹਾ, ਹਾਂ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਤੁਸੀਂ ਉਸ ਦੀ ਚਮਚੀ ਹੋ। ਹੁਣ ਤੁਸੀਂ ਕੀ ਜਾਸੂਸੀ ਕਰਨ ਆਏ ਹੋ? ਮੈਨੂੰ ਪਤਾ ਹੈ ਕਿ ਉਸ ਨੂੰ ਆਰਾਮ ਨਹੀਂ ਮਿਲਦਾ, ਉਹ ਮੇਰੀ ਜਾਸੂਸੀ ਕਰਦੀ ਰਹਿੰਦੀ ਹੈ। ਮੈਂ ਪੂਜਾ ਦੀ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ ਅਤੇ ਕਿਹਾ ਕਿ ਮੈਨੂੰ ਤੁਹਾਡੇ ਪਤੀ ਦਾ ਨੰਬਰ ਚਾਹੀਦਾ ਹੈ, ਆਖਰਕਾਰ ਉਹ ਵੀ ਇੱਥੇ ਹੋਣਾ ਚਾਹੀਦਾ ਹੈ। ਮੇਰੀ ਇਹ ਗੱਲ ਸੁਣ ਕੇ ਪੂਜਾ ਨੇ ਹੋਰ ਵੀ ਗੁੱਸੇ ਨਾਲ ਕਿਹਾ, ਉਹ ਮੇਰਾ ਪਤੀ ਹੈ, ਤੇਰਾ ਨਹੀਂ। ਉਸ ਕੁੜੀ ਦੇ ਜੋ ਵੀ ਮੂੰਹ ਵਿੱਚ ਆ ਰਿਹਾ ਸੀ ਉਹ ਕਹਿ ਰਹੀ ਸੀ, ਜਦੋਂ ਮੈਂ ਉਸ ਨੂੰ ਇੱਥੇ ਬੁਲਾਉਣਾ ਹੋਵੇਗਾ ਮੈਂ ਉਸ ਨੂੰ ਖੁਦ ਬੁਲਾਵਾਂਗੀ, ਇਸ ਲਈ ਵਾਰ-ਵਾਰ ਆ ਕੇ ਮੈਨੂੰ ਪਰੇਸ਼ਾਨ ਨਾ ਕਰੋ। ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਹਾਂ, ਇਸ ਲਈ ਮੈਨੂੰ ਹੋਰ ਪਰੇਸ਼ਾਨ ਨਾ ਕਰੋ। ਮੈਂ ਪੂਜਾ ਨੂੰ ਪੁੱਛਿਆ ਕਿ ਦੱਸੋ ਤਾਂ ਸਹੀ, ਗੱਲ ਕੀ ਹੈ? ਹੋ ਸਕਦਾ ਹੈ ਕਿ ਅਸੀਂ ਤੁਹਾਡੀ ਸਮੱਸਿਆ ਦਾ ਹੱਲ ਕਰ ਸਕੀਏ। ਮੇਰੀ ਗੱਲ ਸੁਣ ਕੇ ਉਹ ਗੁੱਸੇ ਨਾਲ ਬੋਲੀ, ਮੈਨੂੰ ਤੁਹਾਡੀ ਮਦਦ ਦੀ ਲੋੜ ਨਹੀਂ ਹੈ, ਇੱਥੋਂ ਜਾਓ। ਮੈਂ ਹੈਰਾਨ ਸੀ ਕਿ ਉਹ ਕੁੜੀ ਕਿੰਨੀ ਬੇਸ਼ਰਮ ਸੀ, ਜਿਸ ਨੂੰ ਇਹ ਅਹਿਸਾਸ ਵੀ ਨਹੀਂ ਸੀ ਕਿ ਮੈਂ ਉਸ ਦੀ ਮਦਦ ਕਰਨ ਲਈ ਉੱਥੇ ਸੀ। ਖੈਰ, ਮੈਂ ਚੁੱਪਚਾਪ ਬਾਹਰ ਆ ਗਈ ਤੇ ਕਿਹਾ ਕਿ ਤੇਰੀ ਨੂੰਹ ਦਾ ਰਵੱਈਆ ਬਹੁਤ ਮਾੜਾ ਹੈ। ਮੈਨੂੰ ਨਹੀਂ ਪਤਾ ਉਸ ਨੂੰ ਕੀ ਸਮੱਸਿਆ ਹੈ, ਉਹ ਖਾਣ ਵਾਲਿਆਂ ਵਾਂਗੂ ਪੈਂਦੀ ਹੈ। ਸ਼ਾਮ ਤੱਕ ਉਸ ਨੂੰ ਇੱਥੋਂ ਛੁੱਟੀ ਦੇ ਦਿੱਤੀ ਜਾਵੇਗੀ। ਉਦੋਂ ਤੱਕ ਤੁਹਾਡਾ ਬੇਟਾ ਵੀ ਘਰ ਆ ਜਾਵੇ ਤਾਂ ਤੁਸੀਂ ਇਸ ਮਾਮਲੇ ਨੂੰ ਖੁਦ ਦੇਖ ਸਕਦੇ ਹੋ। ਮੈਂ ਕਿਹਾ, ਠੀਕ ਹੈ, ਉਹ ਮੈਨੂੰ ਕੁਝ ਨਹੀਂ ਸਮਝਦੀ। ਪਰਮਾਤਮਾ ਕਰੇ ਉਹ ਮੇਰੇ ਬੇਟੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰੇ ਤਾਂ ਜੋ ਮੇਰੀ ਚਿੰਤਾ ਥੋੜ੍ਹੀ ਘੱਟ ਹੋ ਸਕੇ। ਇਹ ਕਹਿ ਕੇ ਸੰਗੀਤਾ ਆਪਣੇ ਘਰ ਚਲੀ ਗਈ। ਪਰ ਮੈਂ ਸੋਚਣ ਲੱਗੀ ਕਿ ਉਸ ਦੀ ਨੂੰਹ ਨੇ ਜਿਸ ਬੱਚੇ ਨੂੰ ਜਨਮ ਦਿੱਤਾ ਹੈ, ਉਸ ਨੂੰ ਕੀ ਤਕਲੀਫ ਸੀ ਜੋ ਉਹ ਸਾਡੇ ਸਾਰਿਆਂ ਤੋਂ ਛੁਪਾ ਰਹੀ ਸੀ। ਘੱਟੋ ਘੱਟ ਉਸ ਨੂੰ ਆਪਣੀ ਸੱਸ ਅਤੇ ਆਪਣੇ ਡਾਕਟਰ ਨੂੰ ਬੱਚੇ ਬਾਰੇ ਦੱਸਣਾ ਚਾਹੀਦਾ ਸੀ। ਮੇਰੇ ਕੋਲ ਡਾਕਟਰ ਉਰਮਿਲਾ ਦੇ ਘਰ ਦਾ ਨੰਬਰ ਨਹੀਂ ਸੀ, ਸਿਰਫ ਉਸ ਦੇ ਦਫ਼ਤਰ ਦਾ ਨੰਬਰ ਸੀ, ਨਹੀਂ ਤਾਂ ਮੈਂ ਉਸ ਨੂੰ ਫੋਨ ਕਰਕੇ ਪੁੱਛ ਲਿਆ ਹੁੰਦਾ। ਸੰਗੀਤਾ ਦੀ ਨੂੰਹ ਦੀ ਡਿਲੀਵਰੀ ਤੋਂ ਬਾਅਦ ਡਾਕਟਰ ਉਰਮਿਲਾ ਤੁਰੰਤ ਆਪਣੇ ਘਰ ਚਲੀ ਗਈ, ਕਿਉਂਕਿ ਉਸ ਦਾ ਬੇਟਾ ਠੀਕ ਨਹੀਂ ਸੀ। ਸੰਗੀਤਾ ਦੇ ਜਾਣ ਤੋਂ ਥੋੜ੍ਹੀ ਦੇਰ ਬਾਅਦ ਮੈਂ ਵੀ ਆਪਣੇ ਘਰ ਆ ਗਈ। ਮੈਂ ਸੋਚਿਆ ਕਿ ਸ਼ਾਮ ਨੂੰ ਉਸ ਦੇ ਘਰ ਜਾ ਕੇ ਪਤਾ ਕਰਾਂਗੀ ਕਿ ਉਸ ਦੇ ਪੋਤੇ ਦਾ ਕੀ ਹਾਲ ਹੈ। ਜਦੋਂ ਸ਼ਾਮ ਹੋਈ ਤਾਂ ਮੈਂ ਸੋਚਿਆ ਕਿ ਖਾਲੀ ਹੱਥ ਘਰ ਜਾਣ ਦੀ ਬਜਾਏ ਮਠਿਆਈ ਦਾ ਡੱਬਾ ਲੈ ਕੇ ਜਾਵਾਂ। ਆਖਰ ਉਸ ਦੇ ਘਰ ਇੰਨੀ ਵੱਡੀ ਖੁਸ਼ੀ ਆਈ ਹੈ, ਉਹ ਦਾਦੀ ਬਣ ਗਈ ਹੈ, ਇਸ ਲਈ ਮੈਨੂੰ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਮੈਂ ਨੇੜੇ ਦੀ ਦੁਕਾਨ ਤੋਂ 1 ਕਿਲੋ ਤਾਜ਼ੀ ਮਠਿਆਈ ਖਰੀਦੀ ਅਤੇ ਸੰਗੀਤਾ ਦੇ ਘਰ ਵੱਲ ਚੱਲ ਪਈ। ਜਦੋਂ ਮੈਂ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਸੰਗੀਤਾ ਨੇ ਬੇਸਬਰੀ ਨਾਲ ਦਰਵਾਜ਼ਾ ਖੋਲ੍ਹਿਆ, ਜਿਵੇਂ ਉਹ ਮੇਰਾ ਇੰਤਜ਼ਾਰ ਕਰ ਰਹੀ ਹੋਵੇ। ਮੈਨੂੰ ਦੇਖਦੇ ਹੀ ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸ ਨੇ ਮੈਨੂੰ ਦੇਖਦਿਆਂ ਹੀ ਕਿਹਾ, ਮੈਂ ਤੁਹਾਨੂੰ ਹੀ ਯਾਦ ਕਰ ਰਹੀ ਸੀ। ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਮੈਨੂੰ ਮਿਲਣ ਆਏ ਹੋ। ਮੇਰੀ ਨੂੰਹ ਘਰ ਆ ਗਈ ਹੈ, ਪਰ ਉਹ ਕਿਸੇ ਨੂੰ ਆਪਣੇ ਕਮਰੇ ਵਿੱਚ ਵੜਨ ਨਹੀਂ ਦਿੰਦੀ। ਮੈਂ ਉਸ ਦੇ ਕਾਰਨ ਬਹੁਤ ਪਰੇਸ਼ਾਨ ਹਾਂ। ਮੈਂ ਸੰਗੀਤਾ ਨੂੰ ਦਿਲਾਸਾ ਦਿੱਤਾ, ਕੋਈ ਗੱਲ ਨਹੀਂ, ਮੈਂ ਇੱਥੇ ਹਾਂ। ਮੈਂ ਤੁਹਾਡੀ ਨੂੰਹ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੀ ਕਿ ਜੇ ਕੋਈ ਗੱਲ ਹੈ ਤਾਂ ਕਿਰਪਾ ਕਰਕੇ ਸਾਨੂੰ ਦੱਸੋ, ਹੋ ਸਕਦਾ ਹੈ ਕਿ ਅਸੀਂ ਉਸ ਦੀ ਮਦਦ ਕਰ ਸਕੀਏ। ਇਹ ਕਹਿ ਕੇ ਮੈਂ ਅੰਦਰ ਆ ਗਈ, ਪਰ ਜਿਵੇਂ ਹੀ ਮੈਂ ਉਸ ਦੀ ਨੂੰਹ ਦੇ ਕਮਰੇ ਵਿੱਚ ਵੜੀ, ਉਸ ਨੇ ਮੁੜ ਆਪਣੇ ਪੁੱਤਰ ਨੂੰ ਲੁਕੋ ਲਿਆ। ਇੰਜ ਲੱਗ ਰਿਹਾ ਸੀ ਜਿਵੇਂ ਉਹ ਸਾਰਿਆਂ ਤੋਂ ਬੱਚੇ ਨੂੰ ਛੁਪਾ ਰਹੀ ਹੋਵੇ। ਮੈਂ ਹੈਰਾਨ ਸੀ ਕਿ ਹੁਣ ਉਸ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਬੱਚੇ ਦੇ ਜਨਮ ਨੂੰ 10 ਘੰਟੇ ਬੀਤ ਚੁੱਕੇ ਸਨ। ਤੇ ਫਿਰ ਘਰ ਦੇ ਦਰਵਾਜ਼ੇ ਤੇ ਦਸਤਕ ਹੋਈ। ਜਦੋਂ ਸੰਗੀਤਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਦਾ ਲੜਕਾ ਆ ਚੁੱਕਾ ਸੀ। ਜਦੋਂ ਸੰਗੀਤਾ ਨੇ ਆਪਣੇ ਪੁੱਤਰ ਦੇ ਮੱਥੇ ਨੂੰ ਚੁੰਮਿਆ ਅਤੇ ਉਸ ਨੂੰ ਆਪਣੇ ਪੋਤੇ ਦੀ ਖੁਸ਼ਖਬਰੀ ਸੁਣਾਈ ਤਾਂ ਉਸ ਨੂੰ ਯਕੀਨ ਨਹੀਂ ਹੋਇਆ। ਉਸਨੇ ਕਿਹਾ, ਮੰਮੀ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਂ ਇਸ ਦਿਨ ਦਾ ਕਿੰਨੀ ਦੇਰ ਤੋਂ ਇੰਤਜ਼ਾਰ ਕਰ ਰਿਹਾ ਸੀ। ਤੁਸੀਂ ਕਿਹਾ ਸੀ ਕਿ ਤਰੀਕ ਹਫ਼ਤੇ ਬਾਅਦ ਦੀ ਸੀ, ਫਿਰ ਇਹ ਸਭ ਕੁਝ ਅਚਾਨਕ ਕਿਵੇਂ ਹੋ ਗਿਆ?
ਇਹ ਸਭ ਕਹਿ ਕੇ ਉਹ ਖੁਸ਼ ਚਿਹਰੇ ਨਾਲ ਅੰਦਰ ਆ ਗਿਆ। ਮੈਂ ਵੀ ਉਸ ਨੂੰ ਵਧਾਈ ਦਿੱਤੀ। ਕੁਝ ਸ਼ਬਦਾਂ ਤੋਂ ਬਾਅਦ ਉਸਨੇ ਕਿਹਾ, ਆਂਟੀ, ਬੁਰਾ ਨਾ ਮੰਨਿਓ, ਪਰ ਇਸ ਸਮੇਂ ਮੈਂ ਆਪਣੀ ਪਤਨੀ ਨੂੰ ਮਿਲਣਾ ਹੈ, ਮੈਂ ਉਸ ਕੋਲ ਜਾਣਾ ਹੈ। ਮੈਂ ਕਿਹਾ, ਨਹੀਂ ਬੇਟਾ, ਮੈਨੂੰ ਬੁਰਾ ਕਿਉਂ ਲੱਗੇਗਾ? ਤੁਸੀਂ ਜਾ ਕੇ ਆਪਣੀ ਪਤਨੀ ਅਤੇ ਆਪਣੇ ਬੱਚੇ ਨੂੰ ਮਿਲੋ। ਇਹ ਤੁਹਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ ਜਿੱਥੇ ਤੁਸੀਂ ਆਪਣੀ ਪਤਨੀ ਨੂੰ ਵਧਾਈ ਦਿੰਦੇ ਹੋ, ਪਰ ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਮੈਂ ਵੀ ਅੰਦਰ ਆ ਜਾਵਾਂ। ਹਾਂ, ਤੁਸੀਂ ਵੀ ਆ ਜਾਓ, ਕਿਉਂ ਨਹੀਂ? ਇਹ ਕਹਿ ਕੇ ਮੈਂ ਤੇ ਉਹ ਅਸੀਂ ਦੋਵੇਂ ਕਮਰੇ ਵਿੱਚ ਵੜ ਗਏ। ਪਰ ਸੰਗੀਤਾ ਦੀ ਨੂੰਹ ਦਾ ਚਿਹਰਾ ਇਸ ਤਰ੍ਹਾਂ ਸੀ ਜਿਵੇਂ ਉਸ ਨੇ ਆਪਣੇ ਬੱਚੇ ਨੂੰ ਨਹੀਂ ਸਗੋਂ ਕਿਸੇ ਹੋਰ ਚੀਜ਼ ਨੂੰ ਜਨਮ ਦਿੱਤਾ ਹੋਵੇ। ਮੈਨੂੰ ਦੇਖਦਿਆਂ ਹੀ ਉਹ ਗੁੱਸੇ ਨਾਲ ਬੋਲੀ, ਤੁਸੀਂ ਬੱਚੇ ਨੂੰ ਦੇਖਣ ਕਮਰੇ ਵਿੱਚ ਕਿਉਂ ਆ ਰਹੇ ਹੋ? ਤੁਸੀਂ ਵੀ ਇੱਥੋਂ ਚਲੇ ਜਾਓ। ਇਹ ਮੇਰਾ ਬੱਚਾ ਹੈ। ਮੈਂ ਇਸ ਨੂੰ 9 ਮਹੀਨੇ ਆਪਣੀ ਕੁੱਖ ਵਿੱਚ ਰੱਖਿਆ ਹੈ ਅਤੇ ਇਸ ਨੂੰ ਜਨਮ ਦਿੱਤਾ ਹੈ। ਮੈਂ ਇਸ ਨੂੰ ਜਿਸ ਨੂੰ ਚਾਹਾਂਗੀ ਉਸ ਨੂੰ ਦਿਖਾਵਾਂਗੀ ਅਤੇ ਜਿਸ ਨੂੰ ਮੈਂ ਨਹੀਂ ਚਾਹਾਂਗੀ ਮੈਂ ਇਸ ਨੂੰ ਨਹੀਂ ਦਿਖਾਵਾਂਗੀ। ਪੂਜਾ ਨੇ ਆਪਣੇ ਪਤੀ ਨੂੰ ਵੀ ਝਿੜਕਿਆ। ਪੂਜਾ ਦੇ ਪਤੀ ਨੇ ਪੁੱਛਿਆ, ਇਹ ਕੀ ਹੈ? ਇਹ ਖੁਸ਼ੀ ਦਾ ਮੌਕਾ ਹੈ, ਮੇਰੇ ਬੇਟੇ ਨੂੰ ਲਿਆਓ, ਮੈਨੂੰ ਦਿਓ, ਮੈਂ ਵੀ ਆਪਣੇ ਬੇਟੇ ਨੂੰ ਦੇਖਣਾ ਚਾਹੁੰਦਾ ਹਾਂ। ਮੈਂ ਆਪਣੇ ਬੇਟੇ ਲਈ ਬਹੁਤ ਫਿਕਰਮੰਦ ਹਾਂ, ਮੇਰੇ ਨਾਲ ਅਜਿਹਾ ਨਾ ਕਰੋ ਅਤੇ ਮੈਨੂੰ ਤੰਗ ਨਾ ਕਰੋ। ਇਹ ਕਹਿ ਕੇ ਸੰਗੀਤਾ ਦੇ ਬੇਟੇ ਨੇ ਆਪਣਾ ਹੱਥ ਵਧਾ ਦਿੱਤਾ ਅਤੇ ਉਸ ਲੜਕੀ ਨੇ ਹੱਥ ਪਰੇ ਕਰ ਦਿੱਤਾ ਅਤੇ ਉਸਨੇ ਗੁੱਸੇ ਵਿੱਚ ਕਿਹਾ, ਮੈਂ ਕਿਹਾ ਨਾ, ਮੈਂ ਇਹ ਕਿਸੇ ਨੂੰ ਨਹੀਂ ਦਿਖਾਵਾਂਗੀ, ਇਹ ਮੇਰਾ ਪੁੱਤਰ ਹੈ। ਅਤੇ ਉਸਨੇ ਆਪਣੇ ਪੁੱਤਰ ਨੂੰ ਹੋਰ ਵੀ ਛੁਪਾ ਲਿਆ, ਜਦੋਂ ਕਿ ਸੰਗੀਤਾ ਦਾ ਬੇਟਾ ਉਸ ਨੂੰ ਘਬਰਾਹਟ ਵਿੱਚ ਦੇਖਣ ਲੱਗਾ। ਸੰਗੀਤਾ ਵੀ ਸਾਡੇ ਪਿੱਛੇ ਆ ਗਈ ਸੀ। ਉਹ ਵੀ ਹੈਰਾਨ ਸੀ, ਉਹ ਚਿੰਤਤ ਖੜੀ ਸੀ। ਸੰਗੀਤਾ ਨੇ ਕਿਹਾ, ਨੂੰਹ, ਤੁਸੀਂ ਅਜਿਹਾ ਕਿਉਂ ਕਰ ਰਹੇ ਹੋ? ਸਾਨੂੰ ਵੀ ਆਪਣੇ ਪੋਤਰੇ ਨੂੰ ਦੇਖਣ ਦੀ ਬਹੁਤ ਇੱਛਾ ਹੈ। ਤੁਸੀਂ ਉਸ ਨੂੰ ਸਾਡੇ ਤੋਂ ਇਸ ਤਰ੍ਹਾਂ ਕਿਉਂ ਛੁਪਾ ਰਹੇ ਹੋ? ਤੁਸੀਂ ਸਾਨੂੰ ਉਸ ਨੂੰ ਦੇਖਣ ਤੋਂ ਨਹੀਂ ਰੋਕ ਸਕਦੇ। ਉਸ ਨੂੰ ਦੇਖਣਾ ਸਾਡਾ ਹੱਕ ਹੈ। ਇਹ ਕਹਿ ਕੇ ਸੰਗੀਤਾ ਨੇ ਵੀ ਆਪਣਾ ਹੱਥ ਅੱਗੇ ਵਧਾਇਆ, ਪਰ ਕੁੜੀ ਨੇ ਹੱਥ ਫਿਰ ਪਿੱਛੇ ਧੱਕ ਦਿੱਤਾ। ਦੋਵੇਂ ਮਾਂ ਪੁੱਤਰ ਕਾਫੀ ਪਰੇਸ਼ਾਨ ਸਨ ਅਤੇ ਫਿਰ ਸੰਗੀਤਾ ਦੇ ਬੇਟੇ ਨੇ ਕਿਸੇ ਤਰ੍ਹਾਂ ਉਸ ਦੀ ਪਤਨੀ ਦੇ ਹੱਥੋਂ ਬੱਚਾ ਖੋਹ ਲਿਆ ਅਤੇ ਦੇਖਦੇ ਹੀ ਦੇਖਦੇ ਉਸ ਦਾ ਚਿਹਰਾ ਉੱਡ ਗਿਆ, ਜਦਕਿ ਲੜਕੀ ਦਾ ਚਿਹਰਾ ਸ਼ਰਮ ਨਾਲ ਝੁਕ ਗਿਆ। ਹੇ ਵਾਹਿਗੁਰੂ ਜੀ, ਮੈਨੂੰ ਮਾਫ਼ ਕਰ ਦਿਓ। ਇਹ ਕਹਿ ਕੇ ਸੰਗੀਤਾ ਦਾ ਬੇਟਾ ਜ਼ਮੀਨ ਤੇ ਬੈਠ ਗਿਆ, ਜਦਕਿ ਸੰਗੀਤਾ ਦੀ ਨੂੰਹ ਦੀਆਂ ਅੱਖਾਂ 'ਚੋਂ ਹੰਝੂ ਡਿੱਗਣ ਲੱਗੇ। ਇੰਜ ਲੱਗ ਰਿਹਾ ਸੀ ਜਿਵੇਂ ਉਹ ਕਾਫੀ ਦੇਰ ਤੱਕ ਆਪਣੇ ਹੰਝੂਆਂ ਨੂੰ ਰੋਕੀ ਬੈਠੀ ਹੋਵੇ। ਸੰਗੀਤਾ ਤੇਜ਼ੀ ਨਾਲ ਅੱਗੇ ਵਧੀ ਅਤੇ ਬੱਚੇ ਨੂੰ ਵੀ ਦੇਖਿਆ। ਬੱਚੇ ਨੂੰ ਦੇਖਦੇ ਹੀ ਸੰਗੀਤਾ ਦਾ ਚਿਹਰਾ ਹੈਰਾਨੀ ਨਾਲ ਭਰ ਗਿਆ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਬੱਚੇ ਨੂੰ ਦੇਖਦੇ ਹੀ ਸਾਰਿਆਂ ਦੇ ਚਿਹਰੇ ਚਿੱਟੇ ਕਿਉਂ ਹੋ ਗਏ ਸਨ। ਹੁਣ ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕੀ ਅਤੇ ਮੈਂ ਸੰਗੀਤਾ ਤੋਂ ਬੱਚੇ ਨੂੰ ਲੈ ਲਿਆ ਅਤੇ ਜਦੋਂ ਮੈਂ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਮੈਨੂੰ ਉਸ ਸਮੇਂ ਸੰਗੀਤਾ ਦਾ ਚਿਹਰਾ ਯਾਦ ਆਇਆ। ਸੰਗੀਤਾ ਦਾ ਚਿਹਰਾ ਵਾਲਾਂ ਨਾਲ ਭਰਿਆ ਹੋਇਆ ਸੀ। ਸੰਗੀਤਾ ਨੇ ਕੱਲ੍ਹ ਮੈਨੂੰ ਦੱਸਿਆ ਸੀ ਕਿ ਉਸ ਦੀ ਨੂੰਹ ਹਰ ਵੇਲੇ ਉਸ ਨੂੰ ਇਹ ਕਹਿੰਦੀ ਹੈ ਕਿ ਤੁਹਾਡੇ ਮੂੰਹ ਤੇ ਵਾਲ ਹਨ, ਮੈਂ ਤੁਹਾਨੂੰ ਆਪਣੇ ਦੋਸਤਾਂ ਨਾਲ ਨਹੀਂ ਮਿਲਾ ਸਕਦੀ। ਤੂੰ ਬਹੁਤ ਗਵਾਰ ਦਿਖਾਈ ਦਿੰਦੀ ਹੈ, ਤੂੰ ਕਦੇ ਆਪਣਾ ਚਿਹਰਾ ਸਾਫ਼ ਨਹੀਂ ਕੀਤਾ। ਮੈਂ ਤੁਹਾਡੇ ਵਰਗੀ ਗੰਦੀ ਔਰਤ ਨੂੰ ਆਪਣੇ ਦੋਸਤਾਂ ਨਾਲ ਨਹੀਂ ਮਿਲਾ ਸਕਦੀ ਅਤੇ ਨਾ ਹੀ ਮੈਂ ਉਹਨਾਂ ਨੂੰ ਦੱਸ ਸਕਦੀ ਹਾਂ ਕਿ ਉਹ ਮੇਰੀ ਸੱਸ ਹੈ, ਉਹ ਮੇਰੇ ਪਤੀ ਦੀ ਮਾਂ ਹੈ। ਅਤੇ ਅੱਜ ਜਦੋਂ ਉਸ ਦੇ ਬੱਚੇ ਦੇ ਚਿਹਰੇ ਤੇ ਹੀ ਨਹੀਂ ਬਲਕਿ ਪੂਰੇ ਸਰੀਰ ਤੇ ਲੰਬੇ ਵਾਲ ਸਨ, ਉਹ ਕਾਲੇ ਅਤੇ ਸੰਘਣੇ ਸਨ, ਅਤੇ ਬੱਚੇ ਦੇ ਚਿਹਰੇ ਤੇ ਨੱਕ ਦੀ ਬਜਾਏ ਸਿਰਫ ਦੋ ਅੱਖਾਂ ਦਿਖਾਈ ਦੇ ਰਹੀਆਂ ਸਨ। ਇਹ ਦੇਖ ਕੇ ਸੰਗੀਤਾ ਦੀ ਨੂੰਹ ਪੂਜਾ ਨੂੰ ਆਪਣੀ ਸੱਸ ਨਾਲ ਕੀਤਾ ਦੁਰਵਿਵਹਾਰ ਯਾਦ ਆਉਣ ਲੱਗਾ, ਪਰ ਹੁਣ ਇਸ ਦਾ ਕੋਈ ਫਾਇਦਾ ਨਹੀਂ ਸੀ, ਕਿਉਂਕਿ ਉਸਨੇ ਆਪਣੇ ਪੁੱਤਰ ਦੇ ਰੂਪ ਵਿੱਚ ਰੱਬ ਦਾ ਕ੍ਰੋਧ ਪ੍ਰਾਪਤ ਕੀਤਾ ਸੀ। ਮੈਂ ਪਹਿਲਾਂ ਕਦੇ ਇੰਨਾ ਦੁਖੀ ਨਹੀਂ ਹੋਈ ਸੀ, ਪਰ ਇਹ ਸਭ ਦੇਖ ਕੇ ਮੈਨੂੰ ਇੱਕ ਗੱਲ ਸਮਝ ਆਈ ਕਿ ਜੇਕਰ ਤੁਸੀਂ ਕਿਸੇ ਨੂੰ ਦੁਖੀ ਕੀਤਾ ਹੈ, ਕਿਸੇ ਨੂੰ ਖੂਨ ਦੇ ਹੰਝੂ ਰਵਾਇਆ ਹੈ, ਤਾਂ ਉਸ ਵਿਅਕਤੀ ਦੁਆਰਾ ਤੁਹਾਨੂੰ ਜ਼ਰੂਰ ਸਰਾਪ ਦਿੱਤਾ ਜਾਵੇਗਾ। ਇਸ ਲਈ ਅਜਿਹੀ ਦੁਖੀ ਔਰਤ ਨੂੰ ਕਦੇ ਵੀ ਦੁੱਖ ਨਹੀਂ ਦੇਣਾ ਚਾਹੀਦਾ। ਪੂਜਾ ਬੁਰੀ ਤਰ੍ਹਾਂ ਰੋ ਰਹੀ ਸੀ। ਮੈਂ ਪੂਜਾ ਨੂੰ ਸੰਭਾਲਿਆ, ਉਸ ਨੂੰ ਕਿਹਾ ਕਿ ਤੁਹਾਡੇ ਕੋਲ ਅਜੇ ਵੀ ਮੌਕਾ ਹੈ, ਆਪਣੀ ਸੱਸ ਤੋਂ ਮਾਫੀ ਮੰਗੋ ਅਤੇ ਉਸ ਦਾ ਆਦਰ ਕਰੋ। ਸੰਗੀਤਾ ਦੀ ਨੂੰਹ ਮੇਰੀ ਗੱਲ ਸਮਝ ਗਈ। ਉਸਨੇ ਆਪਣੀ ਸੱਸ ਤੋਂ ਮਾਫੀ ਮੰਗੀ ਅਤੇ ਫਿਰ ਸੰਗੀਤਾ ਨੇ ਆਪਣੀ ਨੂੰਹ ਨੂੰ ਵੀ ਮਾਫ ਕਰ ਦਿੱਤਾ ਅਤੇ ਇਲਾਜ ਰਾਹੀਂ ਸੰਗੀਤਾ ਦੇ ਪੋਤੇ ਦੇ ਸਰੀਰ ਦੇ ਵਾਲ ਤਾਂ ਠੀਕ ਹੋ ਗਏ, ਪਰ ਨੱਕ ਠੀਕ ਨਹੀਂ ਹੋਇਆ। ਡਾਕਟਰ ਨੇ ਕਿਹਾ ਸੀ ਕਿ ਸੰਭਵ ਹੈ ਕਿ ਬੱਚਾ ਵੱਡਾ ਹੋਣ ਤੋਂ ਬਾਅਦ ਸਰਜਰੀ ਰਾਹੀਂ ਬੱਚੇ ਦਾ ਨੱਕ ਬਦਲਿਆ ਜਾ ਸਕਦਾ ਹੈ। ਸੋ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।